ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ, ਆਮ ਆਦਮੀ ਪਾਰਟੀ ਦਾ ਐਮਐਲਏ ਆਉਣਾ। ਬੜੇ ਸਿਆਣੇ ਸਮਝਦਾਰ ਲੋਕ ਨੇ, ਹਰ ਇੱਕ ਨੂੰ ਪਤਾ ਵੀ ਪਾਰਟੀ ਦਾ ਐਮਐਲਏ ਬਣਾਉਣ ਨਾਲ ਹਲਕੇ ਦਾ ਵਿਕਾਸ ਹੁੰਦਾ।
ਇਹਨਾਂ ਦੇ ਜਾਣੀ ਕਿ ਵਧੀਆ ਕੰਮ ਕੀਤਾ ਵਾ, ਮ- ਤਿੰਨ ਵਾਰੀ ਬਣੇ ਨੇ, ਜਾਣੀ ਕਿ ਵਧੀਆ ਬਣੇ ਨੇ। ਦੂਸਰੀਆਂ ਪਾਰਟੀਆਂ ਦੇ ਜਾਣੀ ਕਿ ਵੋਟਾਂ ਲੈ ਕੇ ਗਾਂਹ ਜਾਂਦੀਆਂ ਨੇ, ਮੁੜ ਕੇ ਜਾਣੀ ਕਿ ਆਉਂਦੀਆਂ ਨਹੀਂ।
ਨਹੀਂ, ਇਹ ਪਾਰਟੀ ਤਿਆਰ ਕੇ ਜਿਹੜੀ ਆਈ ਫੀਲਡ ਦੇ ਵਿੱਚ ਆਈ ਹੈ ਨਾ।
ਹਾਂਜੀ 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 ਭਗਵੰਤ ਮਾਨ ਵੀ ਇੱਥੇ ਆਏ ਸੀ, ਜਾਣੀ ਕਿ ਉਹਨਾਂ ਵਧੀਆ ਸਪੀਚ ਕੀਤੀ, ਬਹੁਤ ਜ਼ਿਆਦਾ ਇਕੱਠ ਸੀ, ਠੀਕ ਹੈ ਕਲਾਂ।
ਕੀ ਲੱਗਦਾ ਵੀ ਗੁਰਦੀਪ ਰੰਧਾਵਾ ਆਉਣ ਦੇ ਨਾਲ ਮਤਲਬ ਵਿਕਾਸ ਜਿਹੜੇ ਹੋਣਗੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਫਰਕ ਪਏਗਾ ਜੀ।
ਤਾਂ ਮੇਰੇ ਖਿਆਲ ਨਾਲ ਮੈਨੂੰ ਲੋਕ ਕਹਿ ਕੇ ਹਟਿਆ ਵੀ ਇੱਥੇ ਤੇ ਲੋਕਾਂ ਨੇ ਚੱਪਲਾਂ ਲਾ ਕੇ ਤਾਂ ਲੋਕੀ ਉਹ ਪਿੰਡਾਂ ਕੁੜੀਆਂ ਸਕੂਲਾਂ ਵਾਲੀਆਂ ਆਉਂਦੀਆਂ ਸੀ। ਮੈਂ ਮੈਂ ਤੇ ਪਤਾ ਹੀ ਨਹੀਂ ਕੀ ਲੋਕੀ ਕਰਦੇ ਰਹੇ। ਮੈਂ ਤਾਂ ਦੇਖ ਲਾ, ਜਿੰਨੇ ਕੁ ਮੈਂ ਜੋਗਾ ਮੈਂ ਉਨੇ ਕੁ ਕੰਮ ਵੀ ਕਰਵਾਈ ਜਾਂਦਾ।
ਕੌਣ ਲੱਗਦਾ ਵੀ ਇਸ ਵਾਰ ਜਿਹੜੀ ਬਾਜੀ ਮਾਰੇਗਾ?
ਵੇਖੋ ਜੀ, ਐਤਕਾਂ ਤੇ ਬਹੁਤ ਇਹਦਾ ਲੀਡ ਨਾਲ ਜਿੱਤੇਗਾ ਮੇਰੇ ਹਿਸਾਬ ਨਾਲ।
ਕੌਣ ਜਿੱਤੇਗਾ?
ਗੁਰਦੀਪ ਸਿੰਘ ਐਤਕਾਂ ਬਹੁਤ ਲੀਡ ਨਾਲ ਜਿੱਤੇਗਾ।
ਪਰ ਕਿਵੇਂ ਦੇਖਦੇ ਹੋ ਵੀ ਇੱਕ ਵਿਧਾਇਕ ਦੇ ਮਗਰ ਤੀਹ ਬੱਤੀ ਜਿਹੜੇ ਵਿਧਾਇਕ ਵੱਖ-ਵੱਖ ਮੰਤਰੀ ਚੱਲ ਰਹੇ ਨੇ, ਤੇ ਕਿਵੇਂ ਦੇਖਦੇ ਸਰ?
ਨਹੀਂ, ਬਹੁਤ ਵਧੀਆ ਕੰਮ ਇਹਦਾ ਚੱਲਣ ਡਿਆ, ਸਾਰੇ ਜ਼ੋਰ ਲਾਉਂਦੇ ਜਿੱਥੋਂ ਤੋੜੀ ਆ ਤੇ ਕੰਮ ਇਹੋ ਜਿਹੇ ਇਹਨਾਂ ਕੀਤੇ ਨੇ, ਕੱਢੇ ਨੇ, ਬਿੱਲ ਮਾਫ ਕੀਤੇ ਆ। ਇਸ ਕਰਕੇ ਇਹਨਾਂ ਦਾ ਬਣਦਾ ਹੋਲਡ, ਇਹਨਾਂ ਨੂੰ ਚਾਹੀਦੀ ਵੀ ਵੋਟ ਪਾਉਣੀ ਲੋਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਕੋਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੋਸਲ ਦੇ ਵਿੱਚ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਜਿਮਨੀ ਚੋਣਾਂ ਨੂੰ ਲੈ ਕੇ। ਸੋ ਸਾਡੇ ਨਾਲ ਇਸ ਪਿੰਡ ਦੇ ਕੁਝ ਵਿਅਕਤੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਹੋ ਰਹੀਆਂ ਨੇ?
ਤੁਸੀਂ ਦੇਖ ਹੀ ਲਓ ਪਿੰਡਾਂ 'ਚ ਕੈਸਾ ਮਾਹੌਲ ਹੈ। ਸਾਰੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ। ਹਰ ਬੰਦਾ ਮੈਨੂੰ ਵਿਸ਼ਵਾਸ ਦਵਾ ਰਿਹਾ ਕਿ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਹੀ ਅੱਗੇ ਲੈ ਕੇ ਆਉਣਾ, ਆਮ ਆਦਮੀ ਪਾਰਟੀ ਦਾ ਐਮਐਲਏ ਆਉਣਾ। ਬੜੇ ਸਿਆਣੇ ਸਮਝਦਾਰ ਲੋਕ ਨੇ, ਹਰ ਇੱਕ ਨੂੰ ਪਤਾ ਵੀ ਪਾਰਟੀ ਦਾ ਐਮਐਲਏ ਬਣਾਉਣ ਨਾਲ ਹਲਕੇ ਦਾ ਵਿਕਾਸ ਹੁੰਦਾ। ਜੇ ਪਾਰਟੀ ਦਾ ਐਮਐਲਏ ਨਹੀਂ ਬਣਾਉਣਗੇ ਤਾਂ ਪ- ਹਲਕੇ ਦਾ ਵਿਕਾਸ ਕੀ ਹੋਣਾ? ਲੋਕ ਬਣੇ ਬਾਣੇ ਸਿਆਣੇ ਸਮਝਦਾਰ ਲੋਕ ਨੇ, ਜ਼ਰੂਰ ਆਮ ਆਦਮੀ ਪਾਰਟੀ ਦਾ ਐਮਐਲਏ ਬੜੀ ਵੱਡੀ ਲੀਡ ਨਾਲ ਜਿਤਾਉਣਗੇ।
ਤਾਂ ਦੂਜੀਆਂ ਪਾਰਟੀਆਂ ਵੱਲੋਂ ਹਰ ਤਕਨੀਕੀ ਤਰੀਕਾ ਅਪਣਾਇਆ ਜਾ ਰਿਹਾ, ਕਿਵੇਂ ਦੇਖਦੇ ਸਰ?
ਤਕਨੀਕਾਂ ਦੇ ਆ ਦੇਖ ਲੈ, ਮੈਂ ਸੜਕ ਬਣਾਈ ਆ ਪੰਦਰਾਂ ਸਾਲਾਂ ਤੋਂ, ਕਈ ਮੰਤਰੀ ਸ਼ੰਤਰੀ ਇਹਨਾਂ ਸੜਕਾਂ ਤੋਂ ਲੰਘ ਗਏ। ਆ ਦੇਖ ਲੈ, ਤੇਰੇ ਸਾਹਮਣੇ ਹੀ ਆ। ਤਾਂ ਮੇਰੇ ਖਿਆਲ ਨਾਲ ਮੈਨੂੰ ਲੋਕ ਕਹਿ ਕੇ ਹਟਿਆ ਵੀ ਇੱਥੇ ਤੇ ਲੋਕਾਂ ਨੇ ਚੱਪਲਾਂ ਲਾ ਕੇ ਤਾਂ ਲੋਕੀ ਉਹ ਪਿੰਡਾਂ ਕੁ- ਕੁੜੀਆਂ ਸਕੂਲਾਂ ਵਾਲੀਆਂ ਆਉਂਦੀਆਂ ਸੀ। ਮੈਂ ਮੈਂ ਤੇ ਪਤਾ ਹੀ ਨਹੀਂ ਕੀ ਲੋਕੀ ਕਰਦੇ ਰਹੇ। ਮੈਂ ਤਾਂ ਦੇਖ ਲਾ, ਜਿੰਨੇ ਕੁ ਮੈਂ ਜੋਗਾ ਮੈਂ ਉਨੇ ਕੁ ਕੰਮ ਵੀ ਕਰਵਾਈ ਜਾਂਦਾ।
ਜੇ ਆਮ ਜਨਤਾ ਫਤਵਾ ਦਿੰਦੀ ਹੈ ਤੇ ਕਿਹੜੇ ਪਹਿਲ ਦੇ ਆਧਾਰ ਤੇ ਕੰਮ ਕਰੋਗੇ?
ਉਹ ਬੜੇ ਕੰਮ ਨੇ, ਬੜਾ ਬੇਰੁਜ਼ਗਾਰੀ ਦੇ ਮੁੱਦੇ ਨੇ, ਕਈ ਹੋਰ ਮੁੱਦੇ ਨੇ। ਜਦੋਂ ਮੌਕਾ ਆਏਗਾ ਸਾਰੇ ਕੰਮ ਕਰਾਂਗੇ।
ਕਿਵੇਂ ਦੇਖਦੇ ਜਿਹੜੀ ਹੈ ਡੇਰਾ ਬਾਬਾ ਨਾਨਕ ਦੀ ਜਿਹੜੀ ਆ ਚੋਣ ਪ੍ਰਚਾਰ ਚੱਲ ਰਹੀ ਸਥਿਤੀ ਸਾਰੀ?
ਇਹ ਵਧੀਆ ਜਾਣੀ ਕਿ ਚੋਣ ਐਤਕਾਂ ਹੋ ਰਹੀ ਹੈ, ਜਾਣੀ ਕਿ ਗੁਰਦੀਪ ਰੰਧਾਵਾ ਨੇ ਜਾਣੀ ਕਿ ਵਧੀਆ ਕੰਮ ਕੀਤੇ ਨੇ ਔਰ ਤਿੰਨ ਵਾਰੀ ਬਣੇ ਨੇ, ਠੀਕ ਹੈ, ਬਹੁਤ ਵਧੀਆ ਬੰਦੇ ਨੇ।
ਨਹੀਂ, ਪਹਿਲੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਦਾ ਵੀ ਜਿਹੜਾ ਵਰਕ ਫੀਲਡ ਦੇ ਵਿੱਚ ਕਾਫੀ ਰਿਹਾ ਵਾ, ਤੇ ਇਹਨਾਂ ਦਾ ਮਤਲਬ ਕਿਵੇਂ ਦੇਖਦੇ ਸਰ?
ਇਹਨਾਂ ਦੇ ਜਾਣੀ ਕਿ ਵਧੀਆ ਕੰਮ ਕੀਤਾ ਵਾ, ਮ- ਤਿੰਨ ਵਾਰੀ ਬਣੇ ਨੇ, ਜਾਣੀ ਕਿ ਵਧੀਆ ਬੰਦੇ ਨੇ, ਠੀਕ ਹੈ। ਦੂਸਰੀਆਂ ਪਾਰਟੀਆਂ ਦੇ ਜਾਣੀ ਕਿ ਵੋਟਾਂ ਲੈ ਕੇ ਗਾਂਹ ਜਾਂਦੀਆਂ ਨੇ, ਮੁੜ ਕੇ ਜਾਣੀ ਕਿ ਆਉਂਦੀਆਂ ਨਹੀਂ।
ਨਹੀਂ, ਇਹ ਪਾਰਟੀ ਤਿਆਰ ਕੇ ਜਿਹੜੀ ਆਈ ਫੀਲਡ ਦੇ ਵਿੱਚ ਆਈ ਹੈ ਨਾ।
ਹਾਂਜੀ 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 ਮਤਲਬ ਐਤਕਾਂ ਲਿਆਉਂਦਾ ਅਸੀਂ ਇਹਨੂੰ ਅ, ਕੋਸ਼ਿਸ਼ ਕਰਨ ਦੇ ਜਾਣੀ ਕਿ ਵੀ ਆਪਣਾ ਅਸੀਂ ਕੋ- ਇਹਨਾਂ ਦੀ ਮਦਦ ਕਰੀਏ ਗੁਰਦੀਪ ਰੰਧਾਵਾ ਸਾਹਿਬ ਦੀ।
ਨਹੀਂ, ਇੱਕ ਜਿਹੜੀ ਚੋਣਾਂ ਤਾਂ ਚਲੋ ਹਰ ਵਾਰ ਚੱਲਦੀਆਂ, ਪਰ ਐਰਕਾਂ ਇੱਕ ਵਿਧਾਇਕ ਦੇ ਮਗਰ ਇੰਨੇ ਮਤਲਬ ਜਿਹੜੇ ਅ, ਮੰਤਰੀ ਜਿਹੜੇ ਚੱਲ ਰਹੇ ਨੇ, ਕਿਵੇਂ ਦੇਖਦੇ ਸਰ?
ਮੰਤਰੀ ਤਾਂ ਬਹੁਤ ਜ਼ਿਆਦਾ ਐਤਕਾਂ ਐਤਕਾਂ ਦੂਜੇ ਵੀ ਆਏ ਸੀ ਨਾ, ਭਗਵੰਤ ਮਾਨ ਵੀ ਇੱਥੇ ਆਏ ਸੀ, ਯਾਨੀ ਕਿ ਉਹਨਾਂ ਵਧੀਆ ਸਪੀਚ ਕੀਤੀ, ਬਹੁਤ ਜ਼ਿਆਦਾ ਇਕੱਠ ਹੀ, ਠੀਕ ਹੈ ਕਲਾਂ ਦਾ।
ਕੀ ਲੱਗਦਾ ਵੀ ਗੁਰਦੀਪ ਰੰਧਾਵਾ ਆਉਣ ਦੇ ਨਾਲ ਮਤਲਬ ਵਿਕਾਸ ਜਿਹੜੇ ਹੋਣਗੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਫਰਕ ਪਏਗਾ, ਠੀਕ।
ਕਿਵੇਂ ਦੇਖਦੇ ਜੋ ਵੀ ਡੇਰਾ ਬਾਬਾ ਨਾਨਕ ਜਿਹੜੀ ਸੀਟ ਨੂੰ?
ਤੇ ਐਤਕਾਂ ਗੁਰਦੀਪ ਰੰਧਾਵਾ ਸਾਹਿਬ ਬਣਨਗੇ, ਠੀਕ ਹੈ।
ਕਿਵੇਂ ਲੱਗਦਾ ਵੀ ਲੀਡ ਕੋਈ ਕਾਫੀ ਖੜਨਗੇ ਜਾਂ
ਕਾਫੀ ਜ਼ਿਆਦਾ, ਕਾਫੀ ਲੰਬੀ ਲੀਡ ਲੈ ਕੇ ਯਾਨੀ ਕਿ ਜਿੱਤਣਗੇ, ਠੀਕ ਹੈ।
ਅਸੀਂ ਬਾਬਾ ਜੀ, ਕੀ ਬਾਬਾ ਜੀ ਆਪਣਾ ਨਾਮ?
ਹਾਂਜੀ, ਕਿਰਪਾਲ ਸਿੰਘ।
ਤੇ ਬਾਬਾ ਜੀ, ਇਹ ਕਿਵੇਂ ਦੇਖਦੇ ਹੋ ਜਿਹੜਾ ਡੇਰਾ ਬਾਬਾ ਨਾਨਕ ਤੋਂ ਵੱਖ-ਵੱਖ ਵਿਧਾਇਕਾਂ ਦੇ ਵੱਲੋਂ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਜਿਹੜੀ?
ਹਾਂਜੀ।
ਕਿਵੇਂ ਦੇਖਦੇ ਹੋ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਜਿਮਨੀ ਚੋਣ ਲੈ ਕੇ?
ਹਾਂਜੀ।
ਕ- ਕੌਣ ਸੀਟ ਕੱਢੇਗਾ?
ਵੇਖੋ ਰੰਧਾਵਾ ਕੱਢਣਗੇ ਜੀ।
ਕੀ ਕਿਹੜੇ ਕਿਹੜੇ ਕੰਮ ਕਾਰ ਜਿਹੜੇ ਦੇਖਦੇ ਹੋ ਕੀ ਕੱਢੇਗਾ?
ਕੰਮਕਾਰ ਬਹੁਤ ਕੀਤਾ ਜੀ।
ਤੇ ਪਾਰਟੀ ਤਾਂ ਨਵੀਂ ਆਈ ਹੈ ਨਾ ਹਰਕਾਂ?
ਪਾਰਟੀ ਨਵੀਂ ਥੋੜੀ, ਪਾਰਟੀ ਢਾਈ ਸਾਲ ਹੋ ਗਏ ਚੱਲਦੇ ਨੂੰ।
ਪਰ ਮੌਕਾ ਤਾਂ ਇਹਨਾਂ ਨੂੰ ਹਰਕਾ ਮਿਲਿਆ ਨਾ।
ਨਹੀਂ, ਮੌਕਾ ਤਾਂ ਪਿਛਲੀ ਵਾਰੀ ਇਹਨਾਂ ਦਾ ਹੈਗਾ ਸੀ ਨਾ।
ਕੀ ਲੱਗਦਾ ਵੀ ਇਹ ਜੇ ਮਤਲਬ ਰੰਧਾਵਾ ਸਾਹਿਬ ਆਉਣਗੇ ਤਾਂ ਡਿਵੈਲਪਮੈਂਟ ਹੋਏਗੀ?
ਹੋਏਗਾ, ਹੋਏਗੀ ਜੀ।
ਕੀ ਲੱਗਦਾ ਵੀ ਡੇਰਾ ਬਾਬਾ ਨਾਨਕ ਦੇ ਵਿੱਚੋਂ ਕੋਈ ਲੀਡਰ ਕਿ ਜਿੱਤਣ, ਕਿੰਨੀ ਲੀਡਰ ਜਿੱਤਣ?
ਲੀਡ ਨਾਲ ਜਿੱਤਣਗੇ।
ਸਤਿ ਸ਼੍ਰੀ ਅਕਾਲ ਬਾਬਾ ਜੀ। ਕੀ ਬਾਬਾ ਜੀ ਆਪਣਾ ਨਾਮ?
ਮੇਰਾ ਨਾਮ ਬਲਵਿੰਦਰ ਸਿੰਘ ਹੈ।
ਤੇ ਕਿਵੇਂ ਦੇਖਦੇ ਹੋ ਜਿਹੜਾ ਪਾਰਟੀਆਂ ਦਾ ਜਿਹੜਾ ਰੁਝਾਨ ਹੈ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾਂਦਾ, ਵੱਖ-ਵੱਖ ਦਾਅਵੇ ਕੀਤੇ ਜਾਂਦੇ, ਸਾਰਾ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ।
ਕੌਣ ਲੱਗਦਾ ਵੀ ਇਸ ਵਾਰ ਜਿਹੜੀ ਬਾਜੀ ਮਾਰੇਗਾ?
ਵੇਖੋ ਜੀ, ਐਤਕਾਂ ਤੇ ਬਹੁਤ ਇਹਦਾ ਲੀਡ ਨਾਲ ਜਿੱਤੇਗਾ ਮੇਰੇ ਹਿਸਾਬ ਨਾਲ।
ਕੌਣ ਜਿੱਤੇਗਾ?
ਗੁਰਦੀਪ ਸਿੰਘ ਐਤਕਾਂ ਬਹੁਤ ਲੀਡ ਨਾਲ ਜਿੱਤੇਗਾ।
ਪਰ ਕਿਵੇਂ ਦੇਖਦੇ ਹੋ ਵੀ ਇੱਕ ਵਿਧਾਇਕ ਦੇ ਮਗਰ ਤੀਹ ਬੱਤੀ ਜਿਹੜੇ ਵਿਧਾਇਕ ਵੱਖ-ਵੱਖ ਮੰਤਰੀ ਚੱਲ ਰਹੇ ਨੇ, ਤੇ ਕਿਵੇਂ ਦੇਖਦੇ ਸਾਰਾ?
ਨਹੀਂ, ਬਹੁਤ ਵਧੀਆ ਕੰਮ ਇਹਦਾ ਚੱਲਣ ਡਿਆ, ਸਾਰੇ ਜ਼ੋਰ ਲਾਉਂਦੇ ਜਿੱਥੋਂ ਤੋੜੀ ਆ।
ਕੀ ਲੱਗਦਾ ਵੀ ਇਹ ਜਿਹੜੀ ਉਹ- ਇਹ ਡੇਰਾ ਬਾਬਾ ਨਾਨਕ ਦੀ ਹੌਟ ਸੀਟ ਮੰਨੀ ਜਾਂਦੀ ਹੈ, ਇਸ ਵਾਰ ਕੱਢਣਗੇ ਸੀਟ?
ਹਾਂ, ਕੱਢਣਗੇ, ਪੱਕੀ ਕੱਢਣਗੇ।
ਕੀ ਲੱਗਦਾ ਵੀ ਕੋਈ ਕਿੰਨੀ ਲੀਡ ਨਾਲ ਮਤਲਬ ਜਾ ਸਕਦਾ?
ਲੀਡ ਵੇਖੋ ਜੀ, ਲੈ ਸਕਦੇ ਆ ਲੀਡ, ਬਹੁਤ ਹਿਸਾਬ ਨਾਲ ਬਣ ਰਹੀ ਆ ਹਿਸਾਬ ਨਾਲ ਤੇ। ਅੱਗੋਂ ਵੇਖੋ ਹੁਣ ਕੀ ਬਣਦਾ।
ਕੀ ਲੋਕਾਂ ਦੇ ਮਨ ਦੇ ਵਿੱਚ ਇਹ ਆ ਵੀ ਜਿਹੜਾ ਮਤਲਬ ਇੱਧਰ ਚੋਣ ਕਰਦੇ ਨੇ ਸਾਰੇ?
ਵੇਖੋ ਜੀ, ਦੂਜੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਵੀ ਇੰਨਾ ਕੁਝ ਕੀਤਾ, ਕੁਝ ਨਹੀਂ ਕੀਤਾ, ਤੇ ਚਲੋ ਇਹਨਾਂ ਨੂੰ ਹੁਣ ਵੇਖਣਾ, ਇਹਨਾਂ ਨੇ ਬਿੱਲ ਬੁੱਲ ਵੀ ਮਾਫ ਕੀਤੇ ਨੇ। ਦੂਜਾ ਫਿਰ ਇਹ ਆ ਵੀ ਚਲੋ ਬਾਕੀ ਹਸਪਤਾਲਾਂ ਤੇ ਵੀ ਜ਼ੋਰ ਲਾਇਆ ਇਹਨਾਂ, ਤੇ ਕੰਮ ਇਹੋ ਜਿਹੇ ਇਹਨਾਂ ਕੀਤੇ ਨੇ, ਕੱਢੇ ਨੇ, ਬਿੱਲ ਮਾਫ ਕੀਤੇ ਆ। ਇਸ ਕਰਕੇ ਇਹਨਾਂ ਦਾ ਬਣਦਾ ਹੋਲਡ, ਇਹਨਾਂ ਨੂੰ ਚਾਹੀਦੀ ਵੀ ਆ ਵੋਟ ਪਾਉਣੀ ਲੋਕਾਂ ਨੂੰ, ਤੇ ਬਾਕੀ ਇਹਨਾਂ ਦੀ ਲੀਡ ਬਹੁਤ ਜਿੱਤਣਗੇ ਮੇਰੇ ਹਿਸਾਬ ਨਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ
ਕੀ ਬਾਬਾ ਜੀ ਆਪਣਾ ਨਾਮ?
ਇਹ ਆ ਵੀ ਇਹ ਅੱਗੇ ਸਾਰੀਆਂ ਆਈਆਂ ਵਾ, ਇਹ ਐਰਕਾਂ ਆਮ ਪਾਰਟੀ ਜਿਹੜੀ ਹੈ ਇਹ ਹਰ ਇੱਕ ਕੰਮ ਠੀਕ ਕਰ ਰਹੀ ਹੈ, ਉਹਦੇ ਹਿਸਾਬ ਨਾਲ ਲੀਡ ਨਾਲ ਜਿੱਤੇਗੀ।
ਕੀ ਲੱਗਦਾ ਕਿੰਨੀ ਲੀਡ ਲੈ ਕੇ ਜਿੱਤਣਗੇ ਡੇਰਾ ਬਾਬਾ?
ਸਾਡੇ ਹਿਸਾਬ ਨਾਲ ਤਾਂ ਕਾਫੀ ਲੀਡ ਕਰਨਗੇ।
ਕਿਉਂਕਿ ਡੇਰਾ ਬਾਬਾ ਨਾਨਕ ਜਿਹੜਾ ਇੱਕ ਹੈ ਹੌਟ ਸੀਟ ਮੰਨੀ ਜਾਂਦੀ ਹੈ।
ਹਾਂ, ਹੋਰ ਸੀਟ ਮੰਨੀ ਜਾਣ ਲਈ ਆ, ਪਰ ਐਰਕਾਂ ਐਰਕਾਂ ਇਹ ਆ ਵੀ ਲੀਡ ਨਾਲ ਜਿੱਤਣਗੇ।
ਕਿਉਂਕਿ ਵੱਖ ਇਹ ਲੋਕਾਂ ਪ੍ਰਣ ਤਿਆਰ ਕਰ ਲਿਆ ਪਿਆਰਕਾ ਜਿਹੜੇ ਮਤਲਬ ਦੂਜੀਆਂ ਪਾਰਟੀਆਂ ਜਿਹੜੀ
ਦੂਜੀਆਂ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਛੱਡਣਾ ਤੇ ਇਹਨੂੰ ਗਾੜੀ ਲਿਆ ਕੇ ਵੇਖਣਾ।
ਕੀ ਲੱਗਦਾ ਇਹਨਾਂ ਦੇ ਆਉਣ ਦੇ ਨਾਲ ਜਿਹੜੀ ਇਲਾਕੇ ਦੇ ਵਿੱਚ ਡਿਵੈਲਪਮੈਂਟ ਹੋਏਗੀ?
ਹਾਂ, ਹੋਏਗੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.